ਸ਼੍ਰੀ ਰਾਮ।
ਜੈ ਸ਼੍ਰੀ ਬਾਲਾ ਜੀ।
ਬੋਲੀਏ ਸ਼੍ਰੀ ਮਹਿੰਦੀਪੁਰ ਧਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਬਾਲਾ ਜੀ। ਹਰ ਮੰਗਲਵਾਰ ਭੰਡਾਰਾ ਲੱਗਦਾ ਬਾਲਾ ਜੀ ਦੇ ਆਸ਼ੀਰਵਾਦ ਨਾਲ, ਸਾਰੇ ਸੰਗਤ ਦੇ ਸਹਿਯੋਗ ਨਾਲ। ਇਹ ਬਾਲਾ ਜੀ ਦੇ ਮਹਿੰਦੀਪੁਰੋਂ ਜਲ ਦੇ ਛਿੱਟੇ ਆਉਂਦੇ ਨੇ। ਜਿਹੜਾ ਕੋਈ ਦੁਖੀ ਸੁਖੀ ਬੰਦਾ ਆਂਦਾ, ਉਹਨੂੰ ਜਲ ਦੇ ਛਿੱਟੇ ਮਿਲਦੇ ਆ ਤੇ ਉਹਦੀ ਜਿਹੜੀ ਤਕਲੀਫ ਆ, ਉਹ ਦੂਰ ਹੁੰਦੀ ਆ। ਇਹੀ ਸਾਡਾ ਕਹਿਣਾ ਕਿ ਮਹਿੰਦੀਪੁਰ ਧਾਮ ਜਿਹੜਾ ਬੰਦਾ ਜਾਂਦਾ, ਉਹਨੂੰ ਕੋਈ ਵੀ ਦੁੱਖ ਕਸ਼ਟ ਸਭ ਉਹਦਾ ਨਿਵਾਰਨ ਹੁੰਦਾ। ਭੂਤ ਪ੍ਰੇਤ ਪਿਸ਼ਾਚ ਅਗਨੀ ਬੇਤਾਲ ਸਭ ਉੱਥੇ ਨਿਕਲਦੇ ਨੇ। ਬਾਲਾ ਜੀ ਦੇ ਚਰਨਾਂ 'ਚੋਂ, ਮਹਿੰਦੀਪੁਰ ਧਾਮ 'ਚੋਂ ਇਹ ਸਭ ਦੀ ਸੇਵਾ ਕਰੋ, ਸਾਧ ਸੰਗਤ ਦੀ, ਗਰੀਬ ਬੱਚਿਆਂ ਦੀ ਸੇਵਾ ਕਰੋ। ਜਿਹੜਾ ਕੋਈ ਭੁੱਖਾ, ਉਹਨੂੰ ਰੋਟੀ ਖਵਾਓ। ਜਿੱਥੇ ਅਪੋਲੋ ਫੋਰਟੀ ਵਾਲੇ ਹੱਥ ਖੜੇ ਕਰ ਦਿੰਦੇ ਆ, ਜਿਹੜਾ ਮਹਿੰਦੀਪੁਰ ਧਾਮ ਦੇ ਜਲ ਦੇ ਛਿੱਟੇ ਲੈਂਦਾ, ਉਹਦੇ ਅਪਾਰ ਕਿਰਪਾ ਹੁੰਦੀ ਹੈ।
ਕੀ ਨਾਮ ਹੈ ਜੀ ਆਪਣਾ?
ਤੇਜਪਾਲ ਸਿੰਗਲਾ ਜੀ।
ਕੀ ਕਹਿਣਾ ਚਾਹੋਗੇ ਅੱਜ?
ਹਾਂਜੀ।
ਬਾਲਾ ਜੀ ਮਹਾਰਾਜ ਜੀ ਦੀ ਜਿਹੜੀ ਜਯੰਤੀ ਮਨਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਇਹਦੇ ਬਾਰੇ ਇਹੀ ਹੈ ਕਿ ਬਾਲਾ ਜੀ ਮਹਾਰਾਜ ਦੀ ਉੱਨੀ ਸਾਲ ਹੋ ਗਈ ਕਿਰਪਾ ਹੋਈ। ਇਹ ਸਾਨੂੰ ਇਹੀ ਗਿਆਨ ਮਿਲਿਆ ਬਾਲਾ ਜੀ ਦੇ ਚਰਨਾਂ 'ਚੋਂ, ਮਹਿੰਦੀਪੁਰ ਧਾਮ 'ਚੋਂ, ਇਹ ਸਭ ਦੀ ਸੇਵਾ ਕਰੋ, ਸਾਧ ਸੰਗਤ ਦੀ, ਗਰੀਬ ਬੱਚਿਆਂ ਦੀ ਸੇਵਾ ਕਰੋ। ਜਿਹੜਾ ਕੋਈ ਭੁੱਖਾ, ਉਹਨੂੰ ਰੋਟੀ ਖਵਾਓ। ਭੰਡਾਰਾ ਲਗਾ ਕੇ ਹਰ ਮੰਗਲਵਾਰ ਭੰਡਾਰਾ ਲੱਗਦਾ। ਇਹ ਜਗ੍ਹਾ ਕੀ ਵੀ ਬਾਲਾ ਜੀ ਨੂੰ ਕਿਸੇ ਨੇ ਦਾਨ ਦਿੱਤੀ ਆ, ਤਾਂ ਇੱਥੇ ਨੈਸ਼ਨਲ ਕਲੋਨੀ ਪਲਾਟ ਨੰਬਰ ਇੱਕ ਸੌ ਇੱਕ, ਇੱਕ ਸੌ ਦੋ, ਨਹਿਰ ਦਰਸ਼ਨ ਅਕੈਡਮੀ ਦੇ ਵਿੱਚ ਮੰਦਿਰ ਬਣਿਆ ਹੈ। ਦੋ ਸਾਲ ਪਹਿਲਾਂ ਸੋਲਾਂ ਅਪ੍ਰੈਲ ਦੋ ਹਜ਼ਾਰ ਇੱਕੀ ਨੂੰ ਇਹਦਾ ਮਹੂਰਤ ਹੋਇਆ ਸੀ। ਇਸ ਕਰਕੇ ਅਸੀਂ ਇਹੀ ਨਿਵੇਦਨ ਕਰਦੇ ਕਿ ਹਰ ਮੰਗਲਵਾਰ ਭੰਡਾਰਾ ਲੱਗਦਾ ਬਾਲਾ ਜੀ ਦੇ ਆਸ਼ੀਰਵਾਦ ਨਾਲ, ਸਾਰੇ ਸੰਗਤ ਦੇ ਸਹਿਯੋਗ ਨਾਲ। ਇਹ ਬਾਲਾ ਜੀ ਦੇ ਮਹਿੰਦੀਪੁਰੋਂ ਜਲ ਦੇ ਛਿੱਟੇ ਆਉਂਦੇ ਨੇ। ਜਿਹੜਾ ਕੋਈ ਦੁਖੀ ਸੁਖੀ ਬੰਦਾ ਆਂਦਾ, ਉਹਨੂੰ ਜਲ ਦੇ ਛਿੱਟੇ ਮਿਲਦੇ ਆ ਤੇ ਉਹਦੀ ਜਿਹੜੀ ਤਕਲੀਫ ਆ, ਉਹ ਦੂਰ ਹੁੰਦੀ ਆ, ਬਿਮਾਰੀ। ਇਹੀ ਸਾਡਾ ਕਹਿਣਾ ਕਿ ਮਹਿੰਦੀਪੁਰ ਧਾਮ ਜਿਹੜਾ ਬੰਦਾ ਜਾਂਦਾ, ਉਹਨੂੰ ਕੋਈ ਵੀ ਦੁੱਖ ਕਸ਼ਟ ਸਭ ਉਹਦਾ ਨਿਵਾਰਨ ਹੁੰਦਾ। ਭੂਤ ਪ੍ਰੇਤ ਪਿਸ਼ਾਚ ਅਗਨੀ ਬੇਤਾਲ ਸਭ ਉੱਥੇ ਨਿਕਲਦੇ ਨੇ ਤੇ ਹਰ ਤਰ੍ਹਾਂ ਦੀ ਤੰਦਰੁਸਤੀ ਮਿਲਦੀ ਆ। ਜਿੱਥੇ ਅਪੋਲੋ ਫੋਰਟੀ ਵਾਲੇ ਹੱਥ ਖੜੇ ਕਰ ਦਿੰਦੇ ਆ, ਜਿਹੜਾ ਮਹਿੰਦੀਪੁਰ ਧਾਮ ਦੇ ਜਲ ਦੇ ਛਿੱਟੇ ਲੈਂਦਾ, ਉਹਦੇ ਅਪਾਰ ਕਿਰਪਾ ਹੁੰਦੀ ਆ। ਇਹੀ ਸਾਡਾ ਕਹਿਣਾ। ਅੱਜ ਬਾਲਾ ਜੀ ਦਾ ਜਨਮ ਦਿਨ ਆ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਆ।
ਸਰ, ਕਿੰਨੀ ਦੇਰ ਹੋ ਗਿਆ ਇਸ ਇਲਾਕੇ ਦੇ ਵਿੱਚ ਇਸ ਮੰਦਿਰ ਬਣਾਏ ਨੂੰ ਤੇ?
ਦੋ ਸਾਲ ਹੋ ਗਏ ਜੀ, ਦੋ ਸਾਲ, ਦੋ ਸਾਲ। ਸੋਲਾਂ ਅਪ੍ਰੈਲ ਨੂੰ ਦੋ ਸਾਲ ਹੋ ਗਏ, ਤੀਸਰਾ ਸਾਲ ਸ਼ੁਰੂ ਹੋ ਗਿਆ ਤੇ ਨਾਲ ਹੁਣ ਚਾਰ ਸੌ ਗਜ ਦੇ ਵਿੱਚ ਰਾਮ ਚਰਨਾ ਬਣਨ ਲੱਗਿਆ ਜੀ। ਉਹ ਵੀ ਜਗ੍ਹਾ ਉਹਨਾਂ ਨੇ ਭੂਮੀ ਦਾਨ ਕੀਤੀ ਆ। ਗੋਹਾਣੇ ਵਾਲੇ ਪਿਤਾ ਜੀ ਹੰਸਰਾਜ ਦਾ ਨਾਲ ਰਾਮ ਚਰਨਾ ਬਣਨ ਜਾ ਰਹੇ ਆ। ਇਹ ਵੀ ਬਾਲਾ ਜੀ ਦੀ ਬੜੀ ਅਪਾਰ ਕਿਰਪਾ ਹੈ ਧਰਤੀ ਤੇ। ਤੇ ਇਹੀ ਕਹਿਣਾ ਵੀ ਸਾਧ ਸੰਗਤ ਮੰਗਲਵਾਰ ਨੂੰ ਆਵੇ ਤੇ ਬਾਲਾ ਜੀ ਦੇ ਦਰਸ਼ਨ ਕਰਨ ਤੇ ਭੰਡਾਰਾ ਛਕਣ ਤੇ ਜਲ ਦੇ ਛਿੱਟੇ ਲੈਣ। ਸੁੱਖ ਸ਼ਾਂਤੀ, ਆਪਣੀ ਤੰਦਰੁਸਤੀ ਪਰਿਵਾਰ ਨੂੰ ਪ੍ਰਦਾਨ ਹੁੰਦੀ ਹੈ।
ਠੀਕ ਹੈ ਆਪਣਾ?
ਨਿਖਿਲ ਜੈਨ।
ਸਰ, ਕੀ ਕਹਿਣਾ ਚਾਹੋਗੇ ਸ਼੍ਰੀ ਬਾਲਾ ਜੀ ਮਹਾਰਾਜ ਜੀ ਦੇ ਚੌਂਕੀ ਲਗਾਈ ਜਾ ਰਹੀ
ਇਹ ਮਹਿੰਦੀਪੁਰ ਧਾਮ ਹੈ ਜੀ, ਜਿਹੜਾ ਭਾਮੀਆਂ ਖੁਰਦ ਭਾਮੀਆਂ ਕਲਾਂ ਦੇ ਵਿੱਚ ਬਣਿਆ, ਨੈਸ਼ਨਲ ਕਲੋਨੀ ਦੇ ਵਿੱਚ। ਇੱਥੇ ਹਰ ਮੰਗਲਵਾਰ ਨੂੰ ਚੌਂਕੀ ਕੀਤੀ ਜਾਂਦੀ ਹੈ, ਜਿਹਦੇ ਵਿੱਚ ਲੰਗਰ ਦੀ ਸੇਵਾ ਹੁੰਦੀ ਹੈ, ਗੁਣਗਾਨ ਕੀਤਾ ਜਾਂਦਾ ਬਾਲਾ ਜੀ ਦਾ ਤੇ ਜਲ ਦਾ ਜਿਹੜਾ ਮਹਿੰਦੀਪੁਰ ਜਲ ਦਾ ਛਿੱਟਾ ਸੰਗਤ ਲੈਣ ਵਾਸਤੇ ਆਉਂਦੀ ਹੈ।
ਸਰ, ਕਿਸ ਤਰ੍ਹਾਂ ਭਗਤਾਂ ਦਾ ਕਿੰਨਾ ਕੁ ਰੋਸ਼ ਰਹਿੰਦਾ ਇਸ ਇਲਾਕੇ ਦੇ ਵਿੱਚ ਮੰਦਿਰ ਬਣਿਆ ਕਿੰਨਾ?
ਬਹੁਤ ਵਧੀਆ ਰੋਸ਼ ਰਹਿੰਦਾ ਜੀ। ਰੋਜ਼ ਨਵੇਂ ਨਵੇਂ ਭਗਤ ਜੁੜਦੇ ਆ। ਜਿਹੜੇ ਪੁਰਾਣੇ ਬਾਬਾ ਜੀ ਦੇ ਨਾਲ, ਤੇਜਪਾਲ ਸਿੰਗਲਾ ਜੀ ਨਾਲ ਅੱਜ ਇੰਨੇ ਸਾਲਾਂ ਤੋਂ ਜੁੜੇ ਹੋਏ ਆ, ਉਹ ਸਾਰਾ ਪਰਿਵਾਰ ਅੱਜ ਤੱਕ ਨਾਲ ਜੁੜਿਆ ਹੋਇਆ। ਉਹਨਾਂ ਦੇ ਘਰ ਬਾਲਾ ਜੀ ਦੀ ਕਿਰਪਾ ਨਾਲ ਅੱਜ ਅਸੀਂ ਇੰਨਾ ਵੱਡਾ ਮੰਦਿਰ ਤਿਆਰ ਕਰ।
ਕਿਸ ਤਰ੍ਹਾਂ ਲੱਗਦਾ ਕਿ ਲੋਕ ਬੱਸਾਂ ਦੇ ਵਿੱਚ ਦੂਰ ਦੂਰ ਸਫ਼ਰ ਕਰਨ ਜਾਂਦੇ, ਸ਼੍ਰੀ ਮਹਿੰਦੀਪੁਰ ਬਾਲਾ ਜੀ ਜਾਂਦੇ ਨੇ, ਲੇਕਿਨ ਅੱਜ ਬਿਲਕੁਲ ਸਾਕਸ਼ਾਤ ਬਾਲਾ ਜੀ ਮਹਾਰਾਜ ਵਿੱਚ ਸਾਡੇ।
ਦੇਖੋ, ਮੈਂ ਤੁਹਾਨੂੰ ਇੱਕ ਹੋਰ ਸੁਨੇਹਾ ਦੇ ਦੇਣਾ ਚਾਹੁੰਦਾ। ਸਾਡੇ ਜਿਹੜੇ ਬਾਬਾ ਜੀ ਹੈਗੇ ਨੇ ਤੇਜਪਾਲ ਸਿੰਗਲਾ ਜੀ, ਹਰ ਮਹੀਨੇ ਮਹਿੰਦੀਪੁਰ ਬਾਲਾ ਜੀ ਯਾਤਰਾ ਲੈ ਕੇ ਜਾਂਦੇ ਨੇ। ਜਿਹੜਾ ਵੀ ਸਾਧ ਸੰਗਤ ਨਾਲ ਜਾਣਾ ਹੋਵੇ, ਦਰਸ਼ਨ ਕਰਨਾ, ਉਹ ਵੀ ਕਰ ਸਕਦਾ। ਬਾਕੀ ਮਹਿੰਦੀਪੁਰ ਵਾਲੇ ਬਾਲਾ ਜੀ ਦੇ ਬਾਰੇ ਤਾਂ ਸਾਰੀ ਦੁਨੀਆ ਨੂੰ ਹੀ ਪਤਾ ਕਿ ਉੱਥੇ ਜਿਹੜਾ ਵੀ ਜਾਂਦਾ, ਦੁੱਖ ਸੁੱਖ ਕੋਈ ਵੀ ਲੈ ਕੇ ਜਾਂਦਾ ਤੇ ਹਰ ਚੀਜ਼ ਉਹਦੀ ਪੂਰੀ ਹੁੰਦੀ।